ਸੰਗਰੂਰ ਜ਼ਿਲ੍ਹੇ ਦੇ ਵਿੱਚ ਉਸ ਵੇਲੇ ਇੱਕ ਸਰਕਾਰੀ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਇੱਥੇ ਨਸ਼ਾ ਛੱਡਣ ਆਏ ਨੌਜਵਾਨਾਂ ਦੇ ਵੱਲੋਂ ਅਜਿਹੀ ਹਰਕਤ ਕਰ ਦਿੱਤੀ ਕਿ ਭੱਜ ਕੇ ਜਾਨ ਬਚਾਉਣੀ ਪਈ ਹੈ। ਜੀ ਹਾਂ, ਦੱਸ ਦਈਏ ਕਿ ਜਿੱਥੇ ਲਗਾਤਾਰ ਨਸ਼ੇ ਦੀ ਦਲਦਲ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਧੱਸਦੇ ਜਾ ਰਹੇ ਨੇ, ਦੂਜੇ ਪਾਸੇ ਇਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਦਾਖਲ ਕੀਤਾ ਜਾ ਰਿਹਾ ਹੈ, ਪਰ ਉੱਥੇ ਇਹਨਾਂ ਦਾ ਵਿਵਹਾਰ ਅਜਿਹਾ ਕਿ ਹੁਣ ਡਰ ਦਾ ਮਾਹੌਲ ਵੀ ਪੈਦਾ ਹੋਣ ਲੱਗਿਆ, ਕਿਉਂਕਿ ਸੰਗਰੂਰ ਦੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਅੱਠ ਨੌਜਵਾਨ ਫਰਾਰ ਹੋ ਗਏ ਨੇ, ਜਿਨ੍ਹਾਂ ਦੇ ਵੱਲੋਂ ਡਾਕਟਰ ਅਤੇ ਪੁਲਿਸ ਦੇ ਉੱਤੇ ਹਮਲਾ ਕਰ ਦਿੱਤਾ। ਹਮਲਾ ਕਰਕੇ ਉੱਥੋਂ ਫਰਾਰ ਹੋ ਗਏ। ਘਟਨਾ ਪਿੰਡ ਘਾਬਦਾਂ ਦੀ ਹੈ, ਜਿੱਥੇ ਕਿ ਐਨ ਡੀ ਪੀ ਐਸ ਐਕਟ ਤਹਿਤ ਕਈ ਨੌਜਵਾਨਾਂ ਨੂੰ ਦਾਖਲ ਕਰਵਾਇਆ ਗਿਆ, ਜਿਹੜੇ ਕਿ ਨਾਲ ਦੇ ਨੌਜਵਾਨਾਂ ਦਾ ਵੀ ਮਾਹੌਲ ਖਰਾਬ ਕਰ ਰਹੇ ਨੇ ਅਤੇ ਕੁੱਟਮਾਰ ਕਰਕੇ ਫਰਾਰ ਹੋ ਗਏ ਤੇ ਬਾਕੀਆਂ ਨੂੰ ਸਮੇਂ ਸਿਰ ਰੋਕ ਲਿਆ ਗਿਆ। ਇਸ ਮਾਮਲੇ ਨੂੰ ਲੈ ਕੇ ਪੀੜਤ ਜ਼ਖਮੀ ਪੁਲਿਸ ਅਧਿਕਾਰੀ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ।
ਇਹ ਕੀ ਗੱਲਬਾਤ ਹੋਈ ਹੈ? ਕਿੱਥੇ ਤੁਹਾਡੀ ਡਿਊਟੀ ਹੈ ਜੀ?
ਮੇਰੀ ਘਾਬ ਦਾ ਕੇਂਦਰ ਡਿਊਟੀ ਹੈ ਜੀ ਸੰਗਰੂਰ।
ਜੀ।
ਉੱਥੇ ਉਸ ਟਾਈਮ ਜੀ ਰੋਟੀ ਦਾ ਟਾਈਮ ਸੀ, ਜਦੋਂ ਬੰਦੇ ਦਵਾਈ ਦਿੰਦੇ ਨੇ, ਇਹਨਾਂ ਦਾ ਨਰਸ ਅੰਦਰ ਸੀ। ਨਰਸ ਨੇ ਜਦੋਂ ਦਵਾਈ ਦੇ ਕੇ ਪਿੱਛੇ ਮੁੜਨ ਲੱਗਿਆ, ਨਰਸ ਨੂੰ ਧੱਕਾ ਦੇ ਕੇ ਸਾਰਾ ਉਹ ਗੇਟ ਖੋਲ ਕੇ ਬੰਦਾ ਅੰਦਰ ਬਾਹਰ ਨਿਕਲਦਾ ਜੀ, ਉਧਰੋਂ ਪਰ ਨਰਸ ਦੇ ਸਿਰ 'ਚ ਵੀ ਮਾਰ ਗਏ ਉਹ। ਉਹ ਤੋਂ ਬਾਅਦ ਇੱਕਦਮ ਮੇਰੇ ਕੰਨੀ ਆਏ ਤੇ ਐਂ ਕਰ ਗਰਦਨ ਨੂੰ ਦੱਬਿਆ ਉਹਨਾਂ ਨੇ ਤੇ ਨਾਲ ਦੇ ਨਾਲ ਮੈਂ ਗਿਰਿਆ, ਮੇਰੇ ਪੈਰ ਇੱਥੇ ਵੀ ਮੈਨੂੰ ਤਾਂ ਇੰਨਾ ਪਤਾ ਲੱਗਿਆ ਵੀ ਮੇਰੇ ਗਰਦਨ ਘੁੱਟੀ ਆ, ਤੇ ਮੈਨੂੰ ਨਹੀਂ ਪਤਾ ਲੱਗਿਆ ਵੀ ਜਦੋਂ ਮੈਂ ਕੰਧ ਨਾਲ ਮੈਂ ਥੱਲੇ ਗਿਰ ਗਿਆ।
ਜੀ।
ਇਹਨਾਂ ਨੂੰ ਬਾਅਦ ਚ ਮੈਨੂੰ ਦੱਸਿਆ ਵੀ ਤੂੰ ਗਿਰ ਗਿਆ। ਉਹ ਤੋਂ ਬਾਅਦ ਮੇਰੇ ਉਰੇ ਵੀ ਸੱਟ ਵੱਜੀ ਆ ਸਾਈਡ ਤੇ ਜੀ, ਖੱਬੀ ਖੱਬੀ ਲੱਤ ਤੇ ਜੀ।
ਅੱਛਾ ਜੀ।
ਉਹ ਦਿਖਾਤਾ ਮੈਡਮ ਜੀ। ਉਹ ਉਹ ਲੱਗ ਹਜੂਮ ਹੀ ਲੱਗਿਆ ਮੈਨੂੰ ਤਾਂ ਜੀ, ਹੈਗੇ ਬੰਦੇ ਤਾਂ ਭੱਜਣੇ ਤਾਂ ਬਹੁਤ ਸੀ, ਪਰ ਇਹਨਾਂ ਨੇ ਹਿੰਮਤ ਕਰਕੇ ਰੋਕ ਲਿਆ।
ਕਿੰਨੇ ਬੰਦੇ ਸੀਗੇ ਜਿਹੜੇ ਉੱਥੇ ਉਹ?
ਜਿਹੜੇ ਪਿੱਛੇ ਅੱਠ ਬੰਦੇ ਭੱਜੇ ਨੇ ਜੀ ਉਹ।
ਕਿੰਨੇ ਭੱਜੇ ਨੇ ਜੀ ਹੁਣ? ਅੱਠ ਬੰਦੇ ਭੱਜ ਗਏ ਹੈ।
ਹਾਂਜੀ ਹਾਂ, ਉਹ ਉਹ ਆਪਣੇ ਬਾਕੀ ਉਹਨਾਂ ਸਾਰੇ ਪਿੰਡਾਂ ਦੇ ਹੀ ਨੇ ਜੀ, ਕੋਈ ਆਲੇ ਦੁਆਲੇ ਸੰਗਰੂਰ ਦੇ, ਕੋਈ ਐਨ ਡੀ ਪੀ ਐਸ ਵਾਲੇ ਨੇ, ਦੂਜੇ ਵੀ ਨੇ ਜੀ, ਆਮ ਵਾਲੇ ਵੀ ਨੇ ਜੀ।
ਕਿੱਥੋਂ ਦੇ ਨੇ, ਕੁਝ ਪਤਾ ਤੁਹਾਨੂੰ ਕੌਣ? ਅੱਛਾ ਜੀ, ਕੋਈ ਇਹਨਾਂ 'ਚ?
ਇੱਕ ਸਰ ਮੇਰੀ ਰਿਕੁਐਸਟ ਹੈ ਜੀ, ਜਿਹੜੇ ਐਨ ਡੀ ਪੀ ਐਸ ਵਾਲੇ ਨੇ ਉਹ ਆਮ ਬੰਦਿਆਂ ਨੂੰ ਖਰਾਬ ਕਰ ਰਹੇ ਨੇ, ਉਹ ਉਹਨਾਂ ਕਹਿੰਦਾ ਦੂਜਿਆਂ ਨੂੰ ਵੀ ਭਜਾਉਣ 'ਚ ਉਹਨਾਂ ਦਾ ਹੱਥ ਆ ਜੀ।
ਜੀ। ਜੀ। ਅੱਛਾ ਜੀ, ਠੀਕ ਹੈ ਜੀ। ਤੇ ਫਿਰ ਤੁਹਾਡੇ ਹੁਣ ਕਿੰਨੀਆਂ ਕੁ ਸੱਟਾਂ, ਕੀ ਕੁਝ ਮਾਰਿਆ ਉਹਨਾਂ ਨੇ, ਕੀ ਹੋਇਆ?
ਮੈਂ ਮੈਂ ਤਾਂ ਸਮਝੋ ਬੇਹੋਸ਼ ਹੋ ਗਿਆ ਜਾਂ ਗਰਦਨ ਤੇ ਆ ਦੇਖੋ ਤੁਸੀਂ ਆ ਉਰੇ ਸਾਰਾ ਜੋ ਕੋਈ ਗਰਦਨ ਹੀ ਕੁੱਟਤੀ ਤੇ ਆਹ ਚੀਜ਼ ਉਹਨੂੰ ਕਹਿੰਦੇ ਨੇ ਮੇਰੇ ਪੈਰ ਤੇ, ਮੈਨੂੰ ਤਾਂ ਮੈਂ ਗਿਰਿਆ ਹੀ, ਮੈਨੂੰ ਨਹੀਂ ਪਤਾ ਲੱਗਿਆ ਵੀ ਇੱਕੋ ਦਮ ਕੀ, ਜਿਵੇਂ ਇੱਕੋ ਦਮ ਅਚ- ਕੋਈ ਚੀਜ਼ ਅਚਾਨਕ ਗਰਦਨ ਦੱਬ ਕੇ ਵੀ ਮਾਰਨਾ ਹੀ ਹੁੰਦਾ ਤੇ ਉਹਦਾ ਨਸ਼ੇੜੀ ਨੇ ਜੀ, ਉਹਨਾਂ ਦਾ ਕੋਈ ਉਹਨਾਂ ਜਿਹੜੇ ਆਪਣੇ ਮਾਪੇ ਦੇ ਨਹੀਂ ਬਣ ਬਣ ਸਕੇ, ਉਹ ਕਿਸੇ ਦੇ ਕੀ ਬਣਨਗੇ ਜੀ। ਮੈਂ ਤਾਂ ਇਹੀ ਗੱਲ ਕਹਿ ਸਕਦਾ।
ਠੀਕ ਹੈ ਜੀ।
ਸੋ ਦੱਸਿਆ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ ਨਰਸਾਂ ਨੂੰ ਵੀ ਸੱਟਾਂ ਲੱਗੀਆਂ ਨੇ। ਦੂਜੇ ਪਾਸੇ ਦੇਖਿਆ ਜਾ ਰਿਹਾ ਕਿ ਇੱਕ ਪਾਸੇ ਤਾਂ ਇਹਨਾਂ ਨੌਜਵਾਨਾਂ ਨੂੰ ਨਸ਼ਾ ਛੁਡਾਉਣ ਵਾਸਤੇ ਨਸ਼ਾ ਛੁਡਾਊ ਕੇਂਦਰਾਂ 'ਚ ਦਾਖਲ ਕੀਤਾ ਜਾਂਦਾ, ਪਰ ਉੱਥੇ ਵੀ ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।